ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜੀ ਤੁਸੀਂ ਪਾਲਕੀ ਸਾਹਿਬ ਦੇਖ ਰਹੇ ਹੋ, ਇਹ ਬਹੁਤ ਵਧੀਆ ਤੇ ਬਹੁਤ ਸੁਵਿਧਾਵਾਂ ਇਹਦੇ ਵਿੱਚ ਹੈਗੀਆਂ ਨੇ ਹਨਾ। ਤਿਆਰ ਕੀਤੀ ਆ ਬਾਈ ਲਵਪ੍ਰੀਤ ਸਿੰਘ ਤੇ ਸੁਖਪ੍ਰੀਤ ਸਿੰਘ, ਨੰਬਰ ਬਾਈ ਹੋਰਾਂ ਸਕਰੀਨ ਦੇ ਉੱਤੇ ਹੈ। ਭਦੌੜ ਤੋਂ ਤਿਆਰ ਕੀਤੀ ਹੋਈ ਹੈ ਜੀ। ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਵਾਸਤੇ ਪਾਲਕੀ ਸਾਹਿਬ ਤਿਆਰ ਕਰਾਉਣੀ ਹੈ ਤਾਂ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਕੀ ਕੀ ਚੀਜ਼ਾਂ ਮਿਲਣਗੀਆਂ, ਕਿਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ ਹੈ ਨਾ, ਕਿੰਨਾ ਸਾਈਜ਼ ਚਾਹੀਦਾ। ਅਤੇ ਤੁਸੀਂ ਵਿੱਚੋਂ ਦੇਖੋ, ਬਹੁਤ ਸੋਹਣੀ ਬਣਾਈ ਹੋਈ ਹੈ ਨਾ। ਅਤੇ ਪਿੰਡ ਰਾਜੋ ਮਾਜਰਾ ਸੰਗਰੂਰ ਦੇ ਗੁਰਦੁਆਰਾ ਸਾਹਿਬ ਵਾਸਤੇ ਇੱਕ ਇਹ ਤਿਆਰ ਕਰਾਈ ਹੈ ਟਰਾਲੀ ਵਾਲੀ ਜੀ, ਇਹ ਵੱਖਰੀ ਹੈ ਨਾ। ਉਹ ਇੱਕ ਗੱਡੀ ਵਾਲੀ ਸੀ, ਉਹਦੇ ਵਿੱਚ ਇੰਜਣ ਲਾ ਲਓ ਅਤੇ ਜਾਂ ਟਰਾਲੀ ਟਾਈਪ, ਮਤਲਬ ਕਿ ਟਰੈਕਟਰ ਮਗਰ ਪੈਣ ਵਾਲੀ ਵੀ ਪਾਲਕੀ ਸਾਹਿਬ ਤਿਆਰ ਕਰਦੇ ਆ ਬਾਈ ਹੋਰੀ ਹੈ ਨਾ। ਤਾਂ ਬਹੁਤ ਸੋਹਣੀ ਚੀਜ਼ ਹੈ ਜੀ, ਅਤੇ ਵੀਡੀਓ ਸ਼ੇਅਰ ਕਰ ਦਿਓ, ਅਤੇ ਕਿਉਂਕਿ ਬਹੁਤ ਥਾਵਾਂ 'ਤੇ ਜ਼ਰੂਰਤ ਹੈ ਇਹਦੀ। ਜਿਵੇਂ ਹੁਣ ਸਾਡੇ ਪਿੰਡ ਦੇ ਵਿੱਚ ਵੀ ਤਿਆਰ ਕੀਤੀ ਗਈ ਹੈ ਸਾਡੇ ਪੂਰੇ ਪਿੰਡ ਦੇ ਸਹਿਯੋਗ ਵੱਲੋਂ, ਅਤੇ ਪਿੰਡ ਪਿੰਡ ਦੇ ਵਿੱਚ ਜਾਂ ਰਲ ਕੇ ਕਿਸੇ ਨੇ ਵੀ ਤਿਆਰ ਕਰਵਾਉਣੀ ਹੈ ਨਾ ਪਾਲਕੀ ਸਾਹਿਬ, ਤਾਂ ਜ਼ਰੂਰ ਸੰਪਰਕ ਕਰੋ ਜੀ ਭਦੌੜ। ਜਿਵੇਂ ਇਹ ਹੁਣ ਵਿੱਚ ਇਨ ਪ੍ਰੋਪਰ ਤਿਆਰ ਕੀਤੀ ਗਈ ਹੈ ਨਾ, ਗੁਰਦੁਆਰਾ ਟਿੱਬੀ ਸਾਹਿਬ ਧੂੜ ਪਟਿਆਲਾ ਵਿਖੇ ਇਹ ਭੇਜੀ ਗਈ ਹੈ ਬਾਈ ਹੋਰਾਂ ਵੱਲੋਂ। ਤਾਂ ਇਸ ਚੀਜ਼ ਦੀ ਹੁਣ ਜਿਹੜੀ ਹੈ ਦਿਖਾਉਣ ਲੱਗੇ ਹਾਂ, ਤਾਂ ਪਿੱਛੋਂ ਬਹੁਤ ਸੋਹਣਾ ਇਹਦਾ ਡਿਜ਼ਾਈਨ ਵਗੈਰਾ ਬਣਾਇਆ ਗਿਆ ਹੈ। ਜਿਸ ਤਰ੍ਹਾਂ ਦੀ ਤੁਸੀਂ ਤਿਆਰ ਕਰਨੀ ਹੈ, ਬਾਈ ਹੋਰਾਂ ਕੋਲੇ ਫੋਟੋਆਂ ਵੀ ਹੈਗੀਆਂ ਨੇ, ਤੁਸੀਂ ਆਰਡਰ ਫੋਨ 'ਤੇ ਕਰ ਸਕਦੇ ਹੋ ਜਾਂ ਜਾ ਕੇ ਭਦੌੜ ਉੱਥੇ ਤੁਸੀਂ ਮਿਲ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਤੇ ਬਾਈ ਹੋਰਾਂ ਦਾ ਜਿਹੜਾ ਹੈਗਾ ਨੰਬਰ ਸਕਰੀਨ ਦੇ ਉੱਤੇ ਆ, ਅਤੇ ਬਾਕੀ ਦੀ ਗੱਲਬਾਤ ਆ ਤੁਹਾਨੂੰ ਪੋਸਟਰ ਆ ਗਿਆ ਸਾਹਮਣੇ, ਇਹ ਪੋਸਟਰ 'ਤੇ ਫੁੱਲ ਡਿਟੇਲ ਦਿੱਤੀ ਗਈ ਹੈ। ਆਨੰਦ ਮੋਟਰ, ਭਦੌੜ ਰੋਡ, ਬਰਨਾਲਾ ਰੋਡ, ਭਦੌੜ, ਬਰਨਾਲਾ ਜ਼ਿਲ੍ਹਾ ਜੀ। ਧੰਨਵਾਦ।